ਹਾਂਜੀ ਦੋਸਤੋ, ਕੀ ਹਾਲ ਆ ਜੀ? ਦੋਸਤੋ, ਅੱਜ ਆਪਾਂ ਕੋਟ ਧਰਮੂ ਆਏ ਸੀ। ਕੋਟ ਧਰਮੂ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜੀ। ਤੇ ਅੱਜ ਆਉਣ ਦਾ ਸਬੱਬ ਬਣਿਆ ਸੀ ਡੇਰੇ ਦੇ ਵਿੱਚ, ਤੇ ਅੱਜ ਆਪਾਂ ਮਾਨਸਾ ਜਾਣਾ ਸੀ। ਆਉਂਦੇ ਆਉਂਦੇ ਸੋਚਿਆ ਵੀ ਆਪਾਂ ਯਾਰ ਡੇਰੇ ਦੇ ਵਿੱਚ, ਕਹਿੰਦੇ ਬਹੁਤ ਸ਼ਾਂਤੀ ਹੈ ਇੱਥੇ। ਸ਼ਾਂਤੀ ਕੀ ਹੈ ਇੱਥੇ, ਪੰਛੀਆਂ ਦੀਆਂ ਆਵਾਜ਼ਾਂ। ਜੇ ਕਿਸੇ ਨੂੰ ਵੀ ਡਿਪਰੈਸ਼ਨ ਦਾ ਸ਼ਿਕਾਰ ਆ ਤਾਂ ਉਹ ਪੰਜ ਸੱਤ ਮਿੰਟ ਇੱਥੇ ਆ ਕੇ ਬਹਿ ਜੇ ਤਾਂ ਉਹ ਇੰਨੀ ਕੁ ਸ਼ਾਂਤੀ ਬਣ ਜਾਂਦੀ ਆ ਮਨ ਨੂੰ ਵੀ ਇੱਥੇ ਜੰਗਲੀ ਜੰਗਲ ਨੇ, ਜੰਗਲੀ ਜੰਗਲ ਨੇ। ਜੇ ਆਪਾਂ ਹਰੇਕ ਪਾਸੋਂ ਹਰੇਕ ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ ਜੀ, ਮਨ ਨੂੰ ਇੰਨੀ ਕੁ ਖੁਸ਼ੀ ਮਿਲਦੀ ਆ ਤੇ ਆਪਾਂ ਸਾਂਝੀ ਕਰਦੇ ਹਾਂ। ਦੇਖੋ ਵੀਡੀਓ, ਐਦਾਂ ਲੱਗਦਾ ਜਿਵੇਂ ਆਪਾਂ ਕਿਸੇ ਵੀ ਪਹਾੜੀ ਏਰੀਏ 'ਚ ਪਹੁੰਚ ਗਏ, ਪਹਾੜੀ ਏਰੀਏ 'ਚ ਪਹੁੰਚ ਗਏ। ਤੇ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਵੀ ਇਹ ਦੇਖੋ ਕਿੰਨੇ ਪ੍ਰਕਾਰ ਦੀਆਂ ਇੱਥੇ ਪੰਛੀਆਂ ਆਵਾਜ਼ਾਂ ਦਿੰਦੇ ਨੇ। ਤੇ ਮੈਂ ਵੀਡੀਓ ਸਾਂਝੀ ਕਰਦਾ। ਆਹ ਦੇਖੋ, ਇੱਥੇ ਜੰਗਲੀ ਜੰਗਲ ਬਣਿਆ ਪਿਆ, ਹਰੇਕ ਇੱਥੇ ਪੰਛੀ ਰਹਿੰਦੇ ਆ, ਚਿੜੀਆਂ ਕੀ ਤੋਤੇ, ਮੋਰ ਵੀ ਰਹਿੰਦੇ ਆ ਇੱਥੇ। ਬਾਬਾ ਜੀ ਨੇ ਦੱਸਿਆ, ਕਹਿੰਦੇ ਮੋਰ ਰਹਿੰਦੇ ਆ ਇੱਥੇ ਬਹੁਤ ਜ਼ਿਆਦੇ। ਤੇ ਪਰ ਹੁਣ ਦੁਪਹਿਰ ਦਾ ਟਾਈਮ ਆ, ਹੁਣ ਨਹੀਂ ਪੰਛੀ ਹੁੰਦੇ ਨੇ ਇੱਥੇ। ਇੰਨਾ ਕੁ ਮਨ ਨੂੰ ਖੁਸ਼ੀ ਮਿਲਦੀ ਆ ਰਹਿਣ ਦੇ ਵਿੱਚ। ਤੇ ਜੇ ਤੁਸੀਂ ਆਉਣਾ ਇੱਥੇ ਕੋਟ ਧਰਮੂ ਆਉਣਾ ਪੈਣਾ। ਕੋਟ ਧਰਮੂ ਡੇਰਾ ਜੀ ਇੱਥੇ। ਜਦੋਂ ਆਪਾਂ ਬੱਸ ਸਟੈਂਡ ਤੋਂ ਪਿੰਡ ਵਾਲੇ ਪਾਸੇ ਮੁੜਦੇ ਹਾਂ ਤਾਂ ਉੱਥੇ ਨਾਲ ਦੀ ਨਾਲ ਇਹ ਡੇਰਾ ਆ ਜਾਂਦਾ। ਉੱਥੇ ਬੜੇ ਪ੍ਰਕਾਰ ਦੇ ਪੰਛੀ ਨੇ ਜਿਹੜੇ ਇੱਥੇ ਦੇਖਣ ਨੂੰ ਮਿਲਦੇ ਆ। ਕਿੰਨੀਆਂ ਕੁ ਆਵਾਜ਼ਾਂ ਆ ਜਾਂਦੀਆਂ ਪੰਛੀ ਦੀਆਂ ਇੱਥੇ?
ਬਾਈ ਕੁਦਰਤ ਦਾ ਕਰਿਸ਼ਮਾ ਹੀ ਹੈ ਜਮਾਂ।
ਜਮਾਂ ਹੈਗਾ ਦੁਨੀਆ ਦਾ ਆਨੰਦ ਵੀ ਸਾਰਾ ਇੱਥੇ ਆਨੰਦ ਹੀ ਮਿਲਦਾ।
ਹਾਂ, ਜਮਾਂ ਬਾਕੀ ਕੁਦਰਤ ਵਸੀ ਆ,
ਇਹ ਹੈਗੀ ਹੈ ਕੁਦਰਤ ਵੀ। ਜੇ ਆਪਾਂ ਕੋਈ ਵੀ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਆ ਬਾਈ, ਤੇ ਹੈਗੀ ਆ ਇੱਥੇ ਸ਼ਾਂਤੀ ਵਾਲੀ ਜਗ੍ਹਾ?
ਫੁੱਲ ਸ਼ਾਂਤੀ ਆ ਬਾਈ, ਜਮਾਂ ਕੁਦਰਤੀ ਵਸੀ ਹੋਈ ਹੈ।
ਅੱਛਾ,
ਆਓ ਇੱਕ ਵਾਰੀ ਜ਼ਰੂਰ ਆ ਕੇ ਦੇਖੋ ਮਾਹੌਲ।
ਲੈ ਵੀ ਦੋਸਤੋ, ਹਨਾ ਜਿਵੇਂ ਬਾਈ ਨੇ ਦੱਸਿਆ, ਜਸਪਾਲ ਸਿੰਘ ਆਪਣੇ ਨਾਲ ਸੀ, ਵੀ ਬਾਕੀ ਯਾਰ ਇੰਨੀਆਂ ਆਵਾਜ਼ਾਂ ਇੱਥੇ ਪੈਂਦੀਆਂ ਹਨਾ, ਤੇ ਵੀ ਬਾਕੀ ਇੱਥੇ ਕੁਦਰਤ ਦਾ ਕਰਿਸ਼ਮਾ, ਇੱਥੇ ਪਤਾ ਹੀ ਨਹੀਂ ਕਿਸੇ ਪ੍ਰਕਾਰ ਦਾ ਕਿੱਥੇ ਕੀ ਉੱਗਿਆ ਪਿਆ। ਤੇ ਇੰਨਾ ਕੁ ਸ਼ਾਂਤ ਮਾਹੌਲ ਆ ਇੱਥੇ ਤੇ ਬਹੁਤ ਜ਼ਿਆਦਾ ਮਾਹੌਲ ਵਧੀਆ ਹੈਗਾ, ਕਿਉਂਕਿ ਇੱਥੇ ਜਿਹੜੀਆਂ ਆਵਾਜ਼ਾਂ ਨੇ ਨਾ, ਚੀਆਂ ਕਟਾਰਾਂ ਹੋਰ ਦੀਆਂ ਸਾਰਿਆਂ ਦੀਆਂ ਆਵਾਜ਼ਾਂ ਪੈਂਦੀਆਂ। ਤੇ ਇੱਥੇ ਹਰ ਰੋਜ਼ ਦਾਣੇ ਪਾਉਂਦੇ ਨੇ ਪੰਛੀਆਂ ਨੂੰ, ਤੇ ਪੰਛੀ ਦਾਣੇ ਖਾ ਕੇ ਫੇਰ ਉਧਰ ਨੂੰ ਚੱਲ ਪੈਂਦੇ ਨੇ। ਤੇ ਇੱਥੇ ਬਹੁਤ ਪ੍ਰਕਾਰ ਦੇ ਪੰਛੀ ਰਹਿੰਦੇ ਆ ਜੀ। ਹੁਣ ਕਹਿੰਦੇ ਵੀ ਪੰਛੀ ਥੋੜ੍ਹਾ ਜਿਹਾ ਦੁਪਹਿਰ ਦਾ ਟਾਈਮ ਆ ਵੀ ਉੱਪਰ ਨੇ, ਪਹਿਲਾਂ ਬੜੇ ਪ੍ਰਕਾਰ ਦੇ ਪੰਛੀ ਰਹਿੰਦੇ ਸੀ ਇੱਥੇ। ਬੜਾ ਮਨ ਨੂੰ ਸਕੂਨ ਮਿਲਦਾ, ਬੜਾ ਮਨ ਨੂੰ ਸਿਸਟਮ ਹੁੰਦਾ। ਤੇ ਇਹ ਕੁਦਰਤ ਦਾ ਕਰਿਸ਼ਮਾ। ਕਹਿੰਦੇ ਵੀ ਬਹੁਤੇ ਪਿੰਡਾਂ ਦੇ ਵਿੱਚ ਇੱਦਾਂ ਦੇ ਜਿਹੜੇ ਆਪਣੇ ਦਰਖਤ ਨੇ ਜਾਂ ਡੇਰੇ ਨੇ, ਡੇਰਿਆਂ ਦੇ ਵਿੱਚ ਹੀ ਬਹੁਤ ਘੱਟ ਇਹ ਚਿੜੀਆਂ ਮਿਲਦੀਆਂ ਜੀ ਦੇਖਣ ਨੂੰ। ਤੇ ਦੇਖੋ, ਤੁਸੀਂ ਦੇਖ ਹੀ ਲਿੱਤਾ ਕਿੰਨੀਆਂ ਚੀਂ ਚੀਂ ਦੀਆਂ ਆਵਾਜ਼ਾਂ ਆਉਂਦੀਆਂ, ਕਿੰਨੇ ਕੁਛ ਦੀਆਂ ਆਵਾਜ਼ਾਂ ਆਉਂਦੀਆਂ। ਆਹ ਦੇਖ, ਬਹੁਤ ਇੱਥੇ ਘੈਂਟ ਘੈਂਟ ਪੰਛੀ ਨੇ, ਮੋਰ ਵੀ ਬਹੁਤ ਜ਼ਿਆਦਾ ਇੱਥੇ। ਲੈ ਤੁਹਾਨੂੰ ਮੋਰ ਦੇ ਦਰਸ਼ਨ ਕਰਾ ਦਈਏ। ਉਹ ਬੈਠਾ ਜੀ ਮੋਰ ਇੱਥੇ। ਕਹਿੰਦੇ ਜਿਹੜੇ ਪੰਛੀ ਆ ਨਾ, ਕੁਦਰਤੀ ਪੰਛੀ ਇੱਥੇ ਬਹੁਤ ਰਹਿੰਦੇ ਆ। ਮੋਰ ਆ ਜੀ, ਪੂਰਾ ਵੱਡਾ ਮੋਰ ਆ ਇੱਥੇ। ਹੋਰ ਵੀ ਕਈ ਪ੍ਰਕਾਰ ਦੇ ਇੱਥੇ ਪੰਛੀ ਰਹਿੰਦੇ ਨੇ, ਕਿਉਂਕਿ ਆ ਜੇ ਆਪਾਂ ਵਣ ਦੀ ਗੱਲ ਕਰੀਏ ਨਾ, ਬਹੁਤ ਪੁਰਾਣਾ ਵਣ ਹੈ। ਸੁੱਕ ਕੇ ਦੇਖੋ, ਇਹ ਵੀ ਚੀਜ਼ਾਂ ਹੁੰਦੀਆਂ। ਕਹਿੰਦੇ ਵੀ ਇਹੀ ਚੀਜ਼ਾਂ ਦੇ ਵਿੱਚ ਕੁਦਰਤ ਰੱਬ ਵਸਦਾ ਹੁੰਦਾ ਇਹ ਜੰਗਲਾਂ ਦੇ ਵਿੱਚ। ਉਹ ਦੇਖੋ ਜੀ, ਤੁਹਾਨੂੰ ਆਪਾਂ ਦਿਖਾ ਦਈਏ ਹੁਣ। ਲਓ ਜੀ।